ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਫੇਰ ਆਪਾਂ ਜਿਹੜੇ ਸੂਟ ਲੈ ਕੇ ਆਏ ਜੀ, ਸਾਰੇ ਸੂਟ ਕਾਟਨ ਦੇ ਰਹਿਣਗੇ, ਪਿਓਰ ਵਾਲੀ ਕਾਟਨ ਹੈਗੀ, ਭੈਣਾਂ ਕੋਈ ਵਹਿਮ ਨਾ ਕਰਿਆ ਕਰਨ ਤੇ ਬਿਲਕੁਲ ਸੌਫਟ ਕੱਪੜਾ ਆਏਗਾ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਤੇ ਆਪਣਾ ਆਰਡਰ ਬੁੱਕ ਕਰ ਲਿਆ ਕਰੋ ਜੀ। ਵੀਡੀਓ ਨੂੰ ਪੂਰੀ ਦੇਖਿਆ ਕਰੋ, ਇੱਕ ਰਿਕੁਐਸਟ ਆਪਾਂ ਭੈਣਾਂ ਨੂੰ ਕਰਦੇ ਹੀ ਰਹਿੰਦੇ ਹਾਂ ਜ਼ਰੂਰ ਵੀ ਵੀਡੀਓ ਪੂਰੀ ਦੇਖਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਤੇ ਸੂਟ ਆਪਾਂ ਲੈ ਕੇ ਆਏ ਜੀ ਜਿਹੜੇ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਰਹਿਣਗੇ ਤੇ ਆਪਾਂ ਰੇਟ ਵੀ ਹੁਣ ਲੈਸ ਪ੍ਰਾਈਸ ਦੇ ਵਿੱਚ ਦੇਣੇ ਆ ਜੀ। ਤੇ ਬਹੁਤ ਹੀ ਸੋਹਣਾ ਸ਼ਰਟ ਦਾ ਢਾਈ ਮੀਟਰ ਕੱਪੜਾ ਜੀ ਇਹ ਵੱਡੇ ਪਣੇ ਦਾ, ਵੈਸੇ ਦੋ ਹੀ ਆਉਂਦਾ ਤੇ ਇਹ ਆਪਾਂ ਨੂੰ ਢਾਈ ਮਿਲਿਆ ਤੇ ਆਪਾਂ ਢਾਈ ਦੇ ਦੇਣਾ ਤੁਹਾਨੂੰ। ਤੇ ਇਹਦਾ ਰੇਟ ਰਹਿਣਾ ਜੀ ਸੂਟ ਦਾ ਮੈਚਿੰਗ ਲਾ ਕੇ, ਸਲਵਾਰ ਲਾ ਕੇ ਨਾਲ, ਜੇ ਤੁਸੀਂ ਕਿਸੇ ਹੋਰ ਕਲਰ ਦੀ ਸਲਵਾਰ ਲਵਾਉਣੀ ਉਹ ਵੀ ਲਾ ਸਕਦੇ ਹੋਗੇ। ਤੇ ਇੱਕ ਇਹ ਵਾਲੀ ਸ਼ਰਟ ਆ ਗਈ, ਇਹ ਵੀ ਇਹਦੇ ਨਾਲ ਮੈਚਿੰਗ ਹੁੰਦੀ ਹੈ ਜੀ ਸਲਵਾਰ ਨਾਲ। ਜੇ ਤੁਸੀਂ ਸੇਮ ਬਾਟਮ ਲਵਾਉਣੀ ਹੈ ਦੋਨਾਂ ਨਾਲ ਸੇਮ ਲਵਾ ਸਕਦੇ ਹੋ, ਤੇ ਜੇ ਇਹ ਸੂਟ ਬਾਏ ਕਰਨਾ ਇਹ ਵੀ ਕਰ ਸਕਦੇ ਹੋ, ਤੇ ਜੇ ਇਹ ਇਹਦੇ ਨਾਲ ਕਰਨਾ ਤੇ ਇਵੇਂ ਵੀ ਕਰ ਸਕਦੇ ਹੋ ਜੀ ਤੁਸੀਂ ਬਾਏ। ਤੇ ਸੂਟ ਰਹਿਣਾ ਜੀ ਸਿਰਫ ਪੰਜ ਸੌ ਰੁਪਏ ਦਾ, ਫ੍ਰੀ ਸ਼ਿਪਿੰਗ ਹੋਵੇਗੀ, ਪੰਜ ਸੌ ਰੁਪਏ ਰੇਟ ਹੋਵੇਗਾ ਸੂਟ ਦਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਲਿਓ ਜੀ। ਤੇ ਬਹੁਤ ਹੀ ਸੋਹਣੇ ਸੂਟ ਹੈਗੇ, ਮੈਚਿੰਗ ਸੂਟ ਸੀਗੇ ਜੀ। ਇਹ ਆ ਗਿਆ ਜੀ ਆਲ ਓਵਰ ਸੂਟ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ, ਬਿਲਕੁਲ ਸੌਫਟ ਕੱਪੜਾ ਜੀ, ਬਿਲਕੁਲ ਸੌਫਟ ਕੱਪੜਾ ਤੇ ਬੂਟੀ ਵਾਲਾ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਸੋਹਣਾ। ਇਹ ਕੱਪੜਾ ਦੇਖੋ ਤੁਸੀਂ, ਬਿਲਕੁਲ ਮੁਲਾਇਮ ਮਲਾਈ ਵਰਗਾ ਕੱਪੜਾ ਹੈਗਾ, ਕੋਈ ਇਹ ਤੇ ਬੁਰ ਨਹੀਂ ਆਉਂਦਾ, ਕੋਈ ਇਹ ਛਿੱਜਦਾ ਨਹੀਂ ਤੇ ਸੁੰਗੜਦਾ ਵੀ ਨਹੀਂ ਕੱਪੜਾ, ਸੁੰਗੜਨ ਵਾਲਾ ਵੀ ਨਹੀਂ ਹੈਗਾ ਇਹ ਕਾਟਨ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ ਬੂਟੀ ਵਾਲਾ, ਪਿੰਕ ਕਲਰ ਤੇ ਰੇਟ ਪੰਜ ਸੌ ਰੁਪਇਆ ਓਨਲੀ, ਫ੍ਰੀ ਸ਼ਿਪਿੰਗ ਹੋਵੇਗੀ। ਇਸ ਵਾਰ ਆਪਾਂ ਨਵੇਂ ਕਲਰ ਲੈ ਕੇ ਆਏ ਜੀ, ਨਿਊ ਕਲਰ, ਬਹੁਤ ਹੀ ਜ਼ਿਆਦਾ ਸੋਹਣੇ ਹੈਗੇ ਕਲਰ। ਇਹ ਆਲ ਓਵਰ ਸੂਟ ਆਏਗਾ, ਇਹ ਵੀ ਬਰੀਕ ਪ੍ਰਿੰਟ ਦੇ ਵਿੱਚ ਹੀ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਸਾਰਿਆਂ ਦਾ ਰੇਟ ਪੰਜ ਸੌ ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। ਤੇ ਇਹ ਆ ਗਿਆ ਜੀ ਸਟ੍ਰਾਬੇਰੀ ਵਾਲਾ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹ ਤੁਸੀਂ ਬੱਚਿਆਂ ਦੇ ਬਣਾਉਣੇ ਆ ਟੌਪ ਵਗੈਰਾ ਤੇ ਨਾਈਟ ਸੂਟ ਬਣਾਉਣੇ ਹੈਗੇ, ਉਹਦੇ ਵਾਸਤੇ ਬਹੁਤ ਹੀ ਸੋਹਣਾ ਪ੍ਰਿੰਟ ਹੈ, ਬਹੁਤ ਹੀ ਵਧੀਆ ਕੱਪੜਾ ਹੈ। ਤੇ ਰੇਟ ਆਪਾਂ ਉਹੀ ਦੇਣਾ ਜੀ ਸਾਰਿਆਂ ਦਾ, ਪੰਜ ਸੌ ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। ਇਹ ਵੀ ਲਾਜਵਾਬ ਪ੍ਰਿੰਟ ਆ ਗਿਆ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਇਹ ਸੂਟ ਆਪਣੇ ਆਫਲਾਈਨ ਵੀ ਸੇਲ ਹੋ ਚੁੱਕੇ ਆ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਇਹਦੇ ਨਾਲ ਤੁਸੀਂ ਮੈਚਿੰਗ ਸਲਵਾਰ ਕਰਾਉਣੀ ਹੈ, ਜੇ ਚਿਕਨ ਦੀ ਸਲਵਾਰ ਲਾ ਕੇ ਲੈਣਾ ਤੇ ਇਦਾਂ ਵੀ ਲੈ ਸਕਦੇ ਹੋਗੇ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਚਿਕਨ ਦੀ ਬਾਟਮ ਲਾ ਕੇ ਵੀ ਬਹੁਤ ਜ਼ਿਆਦਾ ਸੋਹਣਾ ਬਣਨਾ ਇਹ ਸੂਟ ਤੇ ਆਲ ਓਵਰ ਵੀ ਬਹੁਤ ਜ਼ਿਆਦਾ ਸੋਹਣਾ ਲੱਗਣਾ। ਜਿੱਦਾਂ ਤੁਹਾਡੀ ਮਰਜ਼ੀ ਹੋਵੇ ਤੁਸੀਂ ਸੂਟ ਬਾਏ ਕਰ ਸਕਦੇ ਹੋ। ਰੇਟ ਆਲ ਓਵਰ ਸੂਟਾਂ ਦਾ ਸਾਰਿਆਂ ਦਾ ਪੰਜ ਸੌ ਰੁਪਇਆ, ਜੋ ਕਿ ਸਾਢੇ ਛੇ ਸੌ ਦਾ ਇਹ ਸੂਟ ਸੇਲ ਹੁੰਦਾ ਹੈਗਾ।
ਸਾਢੇ ਛੇ ਸੌ, ਸਾਢੇ ਸੱਤ ਸੌ ਇਸ ਤਰ੍ਹਾਂ ਬੁਟੀਕਾਂ ਦੇ ਵਿੱਚ ਸੇਲ ਹੁੰਦਾ ਤੇ ਆਪਾਂ ਬਿਲਕੁਲ ਨਾਰਮਲ ਰੇਂਜ ਲੈ ਕੇ ਆਏ ਆ ਤੇ ਆਪਾਂ ਰੇਟ ਹੋਰ ਵੀ ਘੱਟ ਕਰਤੇ ਹੈਗੇ ਭੈਣਾਂ। ਚਲੋ ਇਹ ਹੁੰਦਾ ਵੀ ਆਮ ਪਾਉਣ ਨੂੰ ਆਪਾਂ ਨੂੰ ਪੰਜ ਸੌ ਰੁਪਏ ਦਾ ਹੀ ਸੂਟ ਮਿਲੇ ਤੇ ਆਪਾਂ ਪੰਜ ਸੌ ਦਾ ਹੀ ਦੇ ਦੇਣਾ ਜੀ, ਸ਼ਿਪਿੰਗ ਵੀ ਫ੍ਰੀ ਦੇ ਦੇਣੀ ਹੈ। ਇਹ ਮਹਿੰਦੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਸੋਹਣਾ, ਬਿਲਕੁਲ ਨਿਰਾਲਾ ਮਹਿੰਦੀ ਕਲਰ ਦਾ ਸੂਟ ਤੇ ਰੇਟ ਪੰਜ ਸੌ ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। ਇਹ ਸਾਡੇ ਕਿਸੇ ਸਿਆਣੀ ਉਮਰ ਦੀ ਭੈਣ ਨੇ ਲੈਣਾ ਤੇ ਤਾਂ ਵੀ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਇਸ ਤਰ੍ਹਾਂ ਦੇ ਨਾ ਹੁਣ ਹੈਂਡ ਵਰਕ ਦੇ ਵੀ ਸੂਟ ਆ ਰਹੇ ਹੈਗੇ, ਬਹੁਤ ਸੋਹਣੇ ਫਲਾਰ ਬਣ ਰਹੇ ਤੇ ਇਹ ਆਪਾਂ ਪ੍ਰਿੰਟ ਦੇ ਵਿੱਚ ਲਿਆਂਦਾ ਇਸ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਰੇਟ ਓਨਲੀ ਪੰਜ ਸੌ ਰੁਪਇਆ ਤੇ ਸ਼ਿਪਿੰਗ ਫ੍ਰੀ ਦੇ ਦੇਣੀ ਹੈ ਜੀ ਆਪਾਂ। ਬਿਲਕੁਲ ਨਿਊ ਪ੍ਰਿੰਟ ਆਏ ਆ ਸਾਰੇ ਤੇ ਰਿਪੀਟ ਵਾਲੇ ਵੀ ਆਪਾਂ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ, ਆਪਾਂ ਜੋ ਰਿਪੀਟ ਕੀਤੇ ਆ ਉਹ ਵੀ ਦਿਖਾਵਾਂਗੇ, ਜਿਨ੍ਹਾਂ ਦੇ ਰਿਪੀਟ ਆਰਡਰ ਆਏ ਆਪਾਂ ਨੂੰ। ਤੇ ਇਸ ਵਾਰ ਸੋਚਿਆ ਵੀ ਚਲੋ ਭੈਣਾਂ ਨੂੰ ਹਟ ਕੇ ਕੁਛ ਚੀਜ਼ ਨਵੀਂ ਦੇਈਏ। ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਤੁਸੀਂ ਮੈਚਿੰਗ ਬਣਾਉਣਾ ਸੂਟ ਮੈਚਿੰਗ ਵੀ ਬਣਾ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੀ ਕਾਟਨ ਹੈ, ਬਿਲਕੁਲ ਸੌਫਟ ਤੇ ਰੇਟ ਓਨਲੀ ਪੰਜ ਸੌ ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਜੀ ਤੇ ਅੱਗੇ ਤੋਂ ਅੱਗੇ ਭੈਣਾਂ ਤੱਕ ਵੀਡੀਓ ਜ਼ਰੂਰ ਪਹੁੰਚਾਇਓ, ਜੋ ਕਿ ਆਪਾਂ ਸਿਰਫ ਤੁਹਾਨੂੰ ਪੰਜ ਸੌ ਦਾ ਸੂਟ ਦੇਤਾ ਜੀ, ਫ੍ਰੀ ਸ਼ਿਪਿੰਗ ਦੇਤੀ ਹੈ। ਕੋਈ ਇਹਦੇ 'ਚ ਆਪਾਂ ਕਮਾਈ ਵਾਲਾ ਸੌਦਾ ਨਹੀਂ ਰੱਖਿਆ। ਪੰਜ ਸੌ ਦਾ ਰਿਟੇਲ ਦੇ ਵਿੱਚ ਸੂਟ ਆਪਾਂ ਨੂੰ ਹੋਲਸੇਲ 'ਚ ਹੀ ਮਿਲ ਰਿਹਾ ਤੇ ਆਪਾਂ ਉਵੇਂ ਤੁਹਾਨੂੰ ਦੇ ਦੇਤਾ ਜਿਵੇਂ ਲੈ ਕੇ ਆਏ ਹੈਗੇ। ਤੇ ਸਿਰਫ ਭੈਣਾਂ ਦਾ ਪਿਆਰ ਬਣਾਉਣ ਦੇ ਲਈ ਆਪਾਂ ਇਹ ਸੂਟ ਪੰਜ ਸੌ ਦਾ ਦੇ ਰਹੇ ਹਾਂ ਤੁਹਾਨੂੰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਜਿਹੜੀਆਂ ਭੈਣਾਂ ਸੋਹਣੇ ਸੋਹਣੇ ਵੱਧ ਤੋਂ ਵੱਧ ਕਮੈਂਟ ਕਰਨਗੀਆਂ, ਉਹਨਾਂ ਵਾਸਤੇ ਆਪਾਂ ਕੋਈ ਅੱਗੇ ਆਫਰ ਵੀ ਲੈ ਕੇ ਆਵਾਂਗੇ। ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਸੋਹਣੇ ਸੋਹਣੇ ਤੁਸੀਂ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, thank you.